ਇਹ ਤਾਂ ਨਜਾਇਜ਼ ਤੁਸੀਂ ਕਰਦੇ ਪਏ ਆ। ਕੁੜੀਆਂ ਦਾ ਸਕੂਲ ਇਹ ਥੋੜੀ ਵੀ ਮੁੰਡਾ ਕੰਮ ਕਰਦਾ ਪਿਆ ਆਪਣੀ ਦੁਕਾਨ ਦੇ ਅੰਦਰ, ਮੁੰਡਾ ਕੰਮ ਕਰਦਾ ਪਿਆ, ਮੁੰਡੇ ਦੇ ਇਹਨਾਂ ਦਾ ਵੀ ਨਿੱਕੇ ਦਾ ਵੀ ਬੰਦ ਹੈ। ਛੁੱਟੀ ਟਾਈਮ, ਕੁੜੀਆਂ ਦੇ ਸਕੂਲ ਛੁੱਟੀ ਟਾਈਮ ਹੁੰਦੀ ਹੈ ਨਾ, ਇੱਥੇ ਆਣਾ ਅਲਾਉਡ ਨਹੀਂ ਹੈਗਾ।
ਮੈਡਮ, ਹੁਣ ਰਾਹ ਹੀ ਇਹ ਆ, ਹੁਣ ਮਾਰਕੀਟ ਜਾਣਾ ਹੀ ਮਾਰਕੀਟ।
ਹਾਂਜੀ ਹਾਂਜੀ
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਤਾਂ
ਮੈਂ ਵੀ ਜਲੰਧਰ ਦੀ ਮੌਜੂਦਾ ਪ੍ਰਧਾਨ ਆ, ਠੀਕ ਹੈ? ਮੈਂ ਵੀ ਪ੍ਰਧਾਨ ਆ, ਮੌਜੂਦਾ ਆ, ਮੌਜੂਦਾ। ਕੌਣ ਨਹੀਂ ਚੱਲਦਾ ਬੱਚਾ।
ਕੀ ਬੈਠਾਂਗੇ?
ਇਹ ਤਾਂ ਨਜਾਇਜ਼ ਤੁਸੀਂ ਕਰਦੇ ਪਏ ਆ। ਕੁੜੀਆਂ ਦਾ ਸਕੂਲ ਇਹ ਥੋੜੀ ਵੀ ਮੁੰਡਾ ਕੰਮ ਕਰਦਾ ਪਿਆ ਆਪਣੀ ਦੁਕਾਨ ਦੇ ਅੰਦਰ, ਮੁੰਡਾ ਕੰਮ ਕਰਦਾ ਪਿਆ, ਮੁੰਡੇ ਦੇ ਇਹਨਾਂ ਦਾ ਵੀ ਨਿੱਕੇ ਦਾ ਵੀ ਬੰਦ ਹੈ। ਉਹ ਗਲਤ ਆ। ਕੋਈ ਨਹੀਂ ਇਸ਼ੂ ਕਰਦੇ ਪਏ।
ਸਰ, ਮੈਂ ਡੀਸੀ ਦਫ਼ਤਰ ਹੀ ਚੱਲਾਂ, ਆ ਜਾਓ, ਉੱਥੇ ਹੀ ਆ ਜਾਓ, ਆਇਓ।
ਹਾਂ, ਅਸੀਂ ਕੋਈ ਵੀ ਨਹੀਂ ਕ੍ਰੀਏਟ ਕਰਦੇ ਪਏ, ਕ੍ਰੀਏਟ ਤੁਸੀਂ ਕਰਦੇ ਪਏ ਹੋ।
ਯਾਰ ਮੰਮੀ, ਚੱਲੋ ਤੁਸੀਂ, ਆਇਓ, ਡੀਸੀ ਦਫ਼ਤਰ ਆਇਓ, ਕੋਈ ਗੱਲ ਨਹੀਂ।
ਹਾਂ, ਮੈਂ ਤਾਂ ਲਗਰ ਅਫਸਰ
ਡੀਸੀ
ਕਿਉਂ ਏਦਾਂ ਕਿਉਂ?
ਰੁਕ ਜਾਓ ਮੈਡਮ ਜੀ।
ਨਹੀਂ, ਇਹ ਕੋਈ ਜ਼ਬਰਦਸਤੀ ਆ? ਦੋ ਮਿੰਟ, ਇਹ ਕੋਈ ਜ਼ਬਰਦਸਤੀ ਆ? ਇਹ ਤਾਂ ਪਤਾ ਮੈਂ ਤੁਹਾਡੀ ਜ਼ਬਰਦਸਤੀ ਕਰਦੀ। ਮੈਂ ਵੀ ਜਲੰਧਰ ਦੀ, ਮੈਂ ਵੀ ਇੱਥੇ ਕਰ ਦੋ। ਨਹੀਂ, ਤੁਸੀਂ ਇਹ ਕੋਈ ਜ਼ਬਰਦਸਤੀ ਆ? ਮੈਂ ਵੀ ਜਲੰਧਰ ਦੀ ਮੌਜੂਦ ਮੈਂ ਵੀ ਜਲੰਧਰ ਦੀ ਮੌਜੂਦਾ ਪ੍ਰਧਾਨ ਆ, ਠੀਕ ਹੈ? ਮੈਂ ਵੀ ਪ੍ਰਧਾਨ ਆ, ਮੌਜੂਦਾ ਆ, ਮੌਜੂਦਾ। ਤੁਸੀਂ ਗੱਲ ਨਹੀਂ ਕਰਦੇ ਪਏ।
ਤੁਸੀਂ ਪ੍ਰਧਾਨ ਹੋ, ਤੁਸੀਂ ਪ- ਪੁਲਿਸ ਐਵੇਂ ਬਿਹੇਵ ਕਰੋਗੇ?
ਹਾਂ, ਨਹੀਂ, ਜੇ ਪੁਲਿਸ ਵਾਲੇ ਜ਼ਬਰਦਸਤੀ ਮੇਰੇ ਬੱਚਿਆਂ ਨਾਲ ਕਰਨਗੇ ਤਾਂ ਮੈਂ ਕਰਾਂਗੀ।
ਅਸੀਂ ਔਨ ਡਿਊਟੀ ਖੜੇ ਆ। ਸਾਰੀ ਵੀਡੀਓਗ੍ਰਾਫੀ ਆ, ਤੁਹਾਨੂੰ ਕਿਸੇ ਨੇ ਮਾੜਾ ਚੰਗਾ ਬੋਲੋ।
ਹਾਂ, ਜੇ ਮੈਂ ਬੱਚਿਆਂ ਨੂੰ ਜੇ ਤੁਸੀਂ ਮੇਰੇ ਬੱਚਿਆਂ ਨਾਲ ਕਰੋਗੇ, ਮੈਂ ਕਰਾਂਗੀ।
ਸਰ, ਅਸੀਂ ਇਹੀ ਕਿਹਾ, ਤੁਸੀਂ ਅੱਗੋਂ ਕਹਿੰਦੇ ਇਹਨਾਂ ਦੇ ਹਾਲ ਦੇਖ ਲਓ। ਤੂੰ ਤੂੰ ਤੁਸੀਂ ਜਾਣਾ, ਤੂੰ ਤੂੰ ਕਰੀ ਜਾਂਦਾ ਯਾਰ। ਮੈਂ ਤੁਸੀਂ ਤੁਸੀਂ ਨਹੀਂ ਬੋਲਦੇ, ਸਾਰੇ ਪੱਤਰਕਾਰ ਖੜੇ, ਸਾਰੇ ਖੜੇ ਯਾਰ, ਰਿਕਾਰਡਿੰਗ ਹੈਗੀ ਆ, ਸਾਰਾ ਕੁਝ ਰਿਕਾਰਡ ਹੋਣਾ।
ਮਾਰਕੀਟ ਦੇ ਵਿੱਚ ਬੱਚਿਆਂ ਨੂੰ ਨਹੀਂ ਕੰਮ ਕਰਨ ਦੇਗਾ। ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਤੁਹਾਡੇ ਸਕੂਲ ਦਾ ਕਰਕੇ।
ਜਲਦੀ ਜਲਦੀ ਭੇਜਿਓ, ਜਲਦੀ ਜਲਦੀ ਭੇਜਿਓ, ਜਾਂ ਹੋਰ ਮੁਲਾਜ਼ਮ ਹੈਗਾ, ਹੋਰ ਭੇਜ ਦਿਓ।
ਹਾਂਜੀ, ਬੱਚਾ ਨਹੀਂ ਬੁਲਾਓ।
ਤਿੰਨ ਨੰਬਰ ਆਈ ਹੈ ਨਾ।
ਹਾਂਜੀ।
ਜਿੱਦਾਂ ਤੁਹਾਨੂੰ ਬੁਲਟ ਮਿਲਿਆ, ਆਪਾਂ ਤੇ ਉੱਦਾਂ ਹੀ ਚਲਾਉਣਾ ਵਾ। ਪਟਾਕੇ ਮਾਰਦੇ ਹੀ ਰੋਕ ਲਈ, ਤੁਹਾਡੇ ਕੋਲ ਲਾਇਸੈਂਸ ਹੁਣ ਆਰਸੀ ਇੱਕ ਆਰਸੀ ਇੱਕ ਕਿਸ਼ਤ ਦੇ ਦੂਗਾ, ਤੁਸੀਂ ਆਪ ਸਿਆਣੇ ਆ।
ਹਜੇ ਪਹਿਲੀ ਕਿਸ਼ਤ ਤਾਂ ਦਿੱਤੀ ਹੋਈ ਆ। ਅਸੀਂ ਪਹਿਲੇ ਇੰਸਟਾਲਮੈਂਟ ਦਸ ਤਰੀਕ ਦੇ ਕੇ ਆਏ ਆ।
ਉੱਦਾਂ ਇਹ ਪੁਲਸੀਏ ਬਣੇ ਫਿਰਦੇ ਆ।
ਪਹਿਲੀ ਇੰਸਟਾਲਮੈਂਟ ਹੀ ਹਜੇ ਦਿੱਤੀ, ਹਜੇ ਤਾਂ ਬੇਟੇ ਨੇ ਸ਼ੌਕ ਵੀ ਨਹੀਂ ਪੂਰਾ ਕੀਤਾ ਹੈਗਾ।
ਕਿਤੇ ਨਾ ਕਿਤੇ ਮੈਡਮ, ਜਿਹੜੇ ਪਟਾਕੇ ਦਾ ਬੁਲਟ ਮਾਰਦਾ ਪਿਆ ਸੀ ਨਾ,
ਬਾਜੀ, ਲਿਫਾਫੇ ਛਪਾਉਣ ਦੁਕਾਨ ਦੇ ਲੈ ਕੇ ਗਿਆ ਆ, ਦੇ- ਦੇਣ ਗਿਆ ਆ, ਲਿਫਾਫੇ ਛਪਾਉਣ ਜਾ ਰਿਹਾ ਆ।
ਜਦੋਂ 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 ਤੁਹਾਡੇ ਬੱਚੇ ਨੇ ਬੁਲਟ ਲਿਆ ਉਦੋਂ।
ਹਾਂਜੀ।
ਹਾਂਜੀ ਮੈਮ, ਕੀ ਮਾਮਲਾ ਸੀਗਾ ਜੋ ਲੇਡੀ ਅੱਜ ਬਹਿਸਬਾਜ਼ੀ ਕਰ ਰਹੀ ਸੀ ਤੁਹਾਡੇ ਨਾਲ?
ਮਾਮਲਾ ਭਾਜੀ ਇਹੀ, ਤੇ ਉਹਨਾਂ ਦੇ ਬੇਟੇ ਨੂੰ, ਉਹਨਾਂ ਕੋਲ ਹੈਲਮਟ ਕੁਛ ਵੀ ਨਹੀਂ, ਨਾ ਤਾਂ ਹੈਲਮਟ ਪਾਇਆ ਸੀ, ਨਾ ਡਾਕੂਮੈਂਟ ਕੁਛ ਵੀ ਨਹੀਂ। ਤਾਂ ਉਹਨਾਂ ਨੇ ਮਤਲਬ ਕਿ ਬੰਦ ਕੀਤਾ, ਉਹਨਾਂ ਨੇ ਡਾਕੂਮੈਂਟ ਕੁਛ ਵੀ ਨਹੀਂ ਦਿਖਾਏ ਦਿਖਾਏ ਤਾਂ ਲੇਡੀ ਤਾਂ ਕੁੜੀਆਂ ਦੇ ਕੋਲ ਸਕੂਲ ਛੁੱਟੀ ਹੋਈ, ਉਹਨਾਂ ਨੂੰ ਛੁੱਟੀ ਟਾਈਮ ਆ ਕੇ ਥੋੜ੍ਹਾ ਤੰਗ ਪਰੇਸ਼ਾਨ ਵੀ ਕਰਦੇ ਆ, ਤੇ ਇਸ ਗੱਲ ਤੋਂ ਵੀ ਰੋਕਿਆ ਉਹਨਾਂ ਨੂੰ ਤੇ ਇੱਕ ਉਹਨਾਂ ਨੇ ਬੁਲਟ ਪਟਾਕੇ ਮਾਰੇ।
ਹੂੰ ਅੱਛਾ, ਕੀ ਕਹਿੰਦੀ ਕੀ ਸੀਗੀ ਮਹਿਲਾ?
ਸਰ, ਉਹ ਕਹਿੰਦੇ ਵੀ ਮੈਂ ਮਤਲਬ ਕਿ ਥੋੜ੍ਹਾ ਤੁਹਾਨੂੰ ਪਤਾ ਹੀ ਪਬਲਿਕ ਪ੍ਰੈਸ਼ਰ ਪਾਉਂਦੀ ਹੁੰਦੀ ਵੀ ਪੁਲਿਸ ਚੰਗਾ ਕਰੇ ਤਾਂ ਵੀ, ਮਾੜਾ ਕਰੇ ਤਾਂ ਵੀ, ਤਾਂ ਪਬਲਿਕ ਸਾਡਾ ਸਾਥ ਨਹੀਂ ਦਿੰਦੀ।
ਹੂੰ ਹੂੰ ਅੱਛਾ।
ਜੇਕਰ ਸਾਥ ਦੇਵੇ ਤੇ ਵੱਧ ਤੋਂ ਵੱਧ ਹਾਦਸੇ ਰੋਕੇ ਜਾ ਸਕਦੇ।
ਹਾਂ।
ਸਾਡਾ ਮਤਲਬ ਇਹੀ ਹੈ ਵੀ ਅਵੇਅਰ ਕਰਨਾ ਵੀ ਆਪਣੇ ਬੱਚਿਆਂ ਨੂੰ ਸਮਝਾਓ, ਇੱਕ ਤਾਂ ਚਲਾਨ ਆਨਲਾਈਨ ਦੇਖੋ
ਹੂੰ
ਮੈਮ, ਲੜਕੇ ਵੀ ਲੱਗੇ ਸੀ ਜਿਹੜੇ ਦੋ ਨਾਲ?
ਹਾਂਜੀ ਹਾਂਜੀ।
ਅੱਛਾ, ਇਹ ਕੁੜੀਆਂ ਦਾ ਸਕੂਲ ਹੈ, ਕੁੜੀਆਂ ਦੇ ਸਕੂਲ ਦੇ ਵਿੱਚ ਕੋਲ ਅ, ਮਤਲਬ ਹੁੱਲੜਬਾਜ਼ੀ ਕਰ ਰਹੇ ਸੀਗੇ?
ਛੁੱਟੀ ਟਾਈਮ, ਹਾਂਜੀ ਹਾਂਜੀ, ਛੁੱਟੀ ਟਾਈਮ ਹੁੱਲੜਬਾਜ਼ੀ ਕਰਦੇ ਆ ਕੇ, ਉਹਨਾਂ ਦੇ ਡਾਕਟਰ ਉਹਦੇ ਕਰਕੇ ਸਖਤਾਈ ਚੱਲਦੀ ਹੈ, ਕਿਉਂਕਿ ਬੱਚਿਆਂ ਦਾ ਫਿਰ ਸਕੂਲੋਂ ਬਾਹਰ ਨਿਕਲਣਾ ਥੋੜ੍ਹਾ ਔਖਾ, ਉਹਨਾਂ ਦੇ ਮ- ਮਾਪੇ ਜਿਹੜੇ ਉਹ ਥੋੜ੍ਹਾ ਸ਼ਿਕਾਇਤ ਕਰਦੇ ਆ, ਕੰਪਲੇਂਟ ਆਉਂਦੀਆਂ ਸਾਨੂੰ ਬਾਰ-ਬਾਰ ਕਿ ਜਦੋਂ ਬੱਚੀਆਂ ਬਾਹਰ ਆਉਂਦੀਆਂ ਹੁੱਲੜਬਾਜ਼ੀ ਕਰਦੇ ਆ, ਤੇ ਬੱਚੇ ਫਿਰ ਸਕੂਲ ਤੋਂ ਨਿਕਲਦੇ, ਮਤਲਬ ਜੇਕਰ ਅਸੀਂ ਅਸੀਂ ਰੋਕਾਂਗੇ ਨਹੀਂ ਤੇ ਘਰਾਂ ਤੋਂ ਨਿਕਲ ਕੇ ਪੜ੍ਹਨ ਕਿੱਥੇ ਜਾਣਗੇ?
ਅੱਛਾ, ਤਾਂ ਤੁਸੀਂ ਹੂੰ ਠੀਕ। ਹੂੰ ਕੀ ਕਾਰਵਾਈ ਕੀ ਕੀਤੀ ਗਈ ਉਹਨਾਂ
ਸਰਵੇ ਸਰ ਇਹ ਫਿਲਹਾਲ ਤਾਂ ਬੁਲਟ ਬੰਦ ਕੀਤਾ ਗਿਆ ਅੱਗੇ ਦੇਖਦੇ ਹਾਂ।
ਹੂੰ ਠੀਕ।
ਤੁਸੀਂ ਦੇਖ ਰਹੇ ਹੋ Live Punjabi TV.